ਇੱਕ ਵਾਰ ਇੱਕ ਆਦਮੀ ਆਪਣੀ ਜ਼ਿੰਦਗੀ ਤੋਂ ਬਹੁਤ ਦੁਖੀ ਸੀ। ਉਹ ਹਰ ਵੇਲੇ ਆਪਣੇ ਆਪ ਨੂੰ ਕੋਸਦਾ ਰਹਿੰਦਾ ਸੀ, ਮੇਰੀ ਜ਼ਿੰਦਗੀ ਕਿਹੋ ਜਿਹੀ ਹੈ? ਸਾਰੀਆਂ ਸਮੱਸਿਆਵਾਂ ਸਿਰਫ ਮੇਰੇ ਨਾਲ ਹਨ, ਹਰ ਦੁੱਖ ਮੈਨੂੰ ਹੀ ਆਉਂਦਾ ਹੈ, ਹਰ ਮੁਸੀਬਤ ਮੇਰੇ ਉੱਤੇ ਹੀ ਆਉਂਦੀ ਹੈ। ਇੱਕ ਦਿਨ ਉਹ ਆਪਣੇ ਆਪ ਨੂੰ ਕੋਸ ਰਿਹਾ ਸੀ ਕਿ ਮੇਰੀ ਕਿਸਮਤ ਕੀ ਹੈ, ਮੇਰੀ ਜ਼ਿੰਦਗੀ ਕਿਹੋ ਜਿਹੀ ਹੈ। ਫਿਰ ਅਚਾਨਕ ਇੱਕ ਬਾਜ ਆਉਂਦਾ ਹੈ ਅਤੇ ਆਪਣੇ ਸ਼ਿਕਾਰ ਨੂੰ ਪੰਜਿਆਂ ਵਿੱਚ ਫੜ ਕੇ ਇੱਕ ਦਰੱਖਤ 'ਤੇ ਬੈਠ ਜਾਂਦਾ ਹੈ ਅਤੇ ਉਸ ਨੂੰ ਉੱਥੇ ਹੀ ਖਾਣਾ ਸ਼ੁਰੂ ਕਰ ਦਿੰਦਾ ਹੈ। ਜਦੋਂ ਉਹ ਪਰੇਸ਼ਾਨ ਆਦਮੀ ਉਸ ਬਾਜ ਨੂੰ ਦੇਖਦਾ ਹੈ ਤਾਂ ਉਹ ਕਹਿਣ ਲੱਗਦਾ ਹੈ, ਇਹ ਕਿਹੋ ਜਿਹੀ ਜ਼ਿੰਦਗੀ ਜੀ ਰਿਹਾ ਹੈ? ਇਸ ਨੂੰ ਖਾਣ ਪੀਣ, ਕੱਪੜਿਆਂ ਜਾਂ ਆਪਣੇ ਪਰਿਵਾਰ ਦੀ ਵੀ ਚਿੰਤਾ ਨਹੀਂ ਹੈ ਅਤੇ ਠੰਡੀ ਖੁੱਲ੍ਹੀ ਹਵਾ ਦੇ ਵਿੱਚ ਇੱਧਰ ਉੱਧਰ ਭਟਕਦਾ ਰਹਿੰਦਾ ਹੈ ਤੇ ਘੁੰਮਦਾ ਰਹਿੰਦਾ ਹੈ। ਇਹ ਸਾਰਾ ਦਿਨ ਅਸਮਾਨ ਵਿੱਚ ਉੱਡਦਾ ਰਹਿੰਦਾ ਹੈ। ਇਹ ਅਸਲ ਜ਼ਿੰਦਗੀ ਹੈ। ਇਹ ਆਪਣੀ ਜ਼ਿੰਦਗੀ ਜੀ ਰਿਹਾ ਹੈ। ਅਤੇ ਫਿਰ ਉਹ ਅਸਮਾਨ ਵੱਲ ਦੇਖਦਾ ਹੈ ਅਤੇ ਉੱਚੀ ਉੱਚੀ ਚੀਕਦਾ ਹੈ, ਕਾਸ਼ ਮੈਂ ਵੀ ਬਾਜ ਹੁੰਦਾ, ਫਿਰ ਮੈਨੂੰ ਵੀ ਕੋਈ ਦਰਦ ਨਾ ਝੱਲਣਾ ਪੈਂਦਾ, ਮੈਨੂੰ ਵੀ ਕੋਈ ਸਮੱਸਿਆ ਨਾ ਹੁੰਦੀ। ਜਦੋਂ ਉਹ ਦੋ ਤਿੰਨ ਵਾਰ ਉੱਚੀ ਆਵਾਜ਼ ਵਿੱਚ ਚੀਕਦਾ ਹੈ ਕਿ ਕਾਸ਼ ਮੈਂ ਵੀ ਬਾਜ ਹੁੰਦਾ ਤਾਂ ਮੈਨੂੰ ਵੀ ਕੋਈ ਦਰਦ ਨਾ ਝੱਲਣਾ ਪੈਂਦਾ, ਤਾਂ ਅਚਾਨਕ ਅਸਮਾਨ ਵਿੱਚ ਬਿਜਲੀ ਗੂੰਜਣ ਲੱਗ ਪੈਂਦੀ ਹੈ ਅਤੇ ਅਸਮਾਨ ਤੋਂ ਇੱਕ ਆਵਾਜ਼ ਆਉਂਦੀ ਹੈ, ਹੇ ਬੰਦੇ, ਕੀ ਅਸੀਂ ਸੱਚਮੁੱਚ ਸੁਣਿਆ ਹੈ ਕਿ ਤੂੰ ਸਾਡੇ ਦੁਆਰਾ ਦਿੱਤੀ ਗਈ ਜ਼ਿੰਦਗੀ ਤੋਂ ਪਰੇਸ਼ਾਨ ਹੈ ਅਤੇ ਬਾਜ ਬਣਨਾ ਚਾਹੁੰਦਾ ਹੈ? ਇਹ ਸਵਰਗੀ ਆਵਾਜ਼ ਸੁਣ ਕੇ ਆਦਮੀ ਹੈਰਾਨ ਰਹਿ ਜਾਂਦਾ ਹੈ ਅਤੇ ਅਸਮਾਨ ਵੱਲ ਵੇਖਦਾ ਹੋਇਆ ਕਹਿੰਦਾ ਹੈ, ਹਾਂ, ਮੈਂ ਆਪਣੀ ਇਸ ਜ਼ਿੰਦਗੀ ਤੋਂ ਬਹੁਤ ਪਰੇਸ਼ਾਨ ਹਾਂ, ਕਿਉਂਕਿ ਹਰ ਸਮੱਸਿਆ ਮੇਰੇ ਨਾਲ ਹੈ, ਹਰ ਦੁੱਖ ਮੇਰੇ ਨਾਲ ਹੈ, ਹਰ ਦਰਦ ਮੇਰੇ ਨਾਲ ਹੈ। ਫਿਰ ਅਸਮਾਨ ਤੋਂ ਇੱਕ ਆਵਾਜ਼ ਆਉਂਦੀ ਹੈ, ਹੇ ਬੰਦੇ, ਇੱਕ ਵਾਰ ਫਿਰ ਸੋਚ, ਅਸੀਂ ਤੈਨੂੰ ਬਹੁਤ ਪਿਆਰੀ ਜ਼ਿੰਦਗੀ ਦਿੱਤੀ ਹੈ, ਪਰ ਜੇ ਤੂੰ ਫਿਰ ਵੀ ਚਾਹੁੰਦਾ ਹੈ ਕਿ ਅਸੀਂ ਤੈਨੂੰ ਬਾਜ ਬਣਾਈਏ ਤਾਂ ਅਸੀਂ ਤੈਨੂੰ ਬਾਜ ਬਣਾਵਾਂਗੇ, ਪਰ ਜੇ ਇੱਕ ਵਾਰ ਅਸੀਂ ਤੈਨੂੰ ਬਾਜ ਬਣਾ ਦਿੱਤਾ ਤਾਂ ਅਸੀਂ ਤੈਨੂੰ ਦੁਬਾਰਾ ਬਾਜ ਤੋਂ ਇਨਸਾਨ ਨਹੀਂ ਬਣਾਵਾਂਗੇ। ਤਾਂ ਉਹ ਆਦਮੀ ਤੁਰੰਤ ਜਵਾਬ ਦਿੰਦਾ ਹੈ ਕਿ ਮੈਂ ਚੰਗੀ ਤਰ੍ਹਾਂ ਸੋਚ ਲਿਆ ਹੈ, ਮੈਨੂੰ ਬਾਜ ਹੀ ਬਣਨਾ ਹੈ ਅਤੇ ਇੱਕ ਵਾਰ ਜਦੋਂ ਮੈਂ ਬਾਜ ਬਣ ਗਿਆ ਤਾਂ ਮੈਂ ਦੁਬਾਰਾ ਕਦੇ ਨਹੀਂ ਕਹਾਂਗਾ ਕਿ ਮੈਂ ਇਨਸਾਨ ਬਣਨਾ ਚਾਹੁੰਦਾ ਹਾਂ। ਫਿਰ ਇੱਕ ਉੱਪਰੋਂ ਇੱਕ ਆਵਾਜ਼ ਆਉਂਦੀ ਹੈ ਜੋ ਕਹਿੰਦੀ ਹੈ ਕਿ ਤੁਹਾਡੀ ਮਰਜ਼ੀ ਹੈ ਅਤੇ ਉਹ ਵਿਅਕਤੀ ਬਾਜ ਬਣ ਜਾਂਦਾ ਹੈ। ਜਿਵੇਂ ਹੀ ਉਹ ਬਾਜ ਬਣ ਜਾਂਦਾ ਹੈ, ਉਹ ਖੁੱਲ੍ਹੀ ਹਵਾ ਵਿੱਚ ਉੱਡਣਾ ਸ਼ੁਰੂ ਕਰ ਦਿੰਦਾ ਹੈ। ਕਈ ਵਾਰ ਉਹ ਉੱਡਦਾ ਹੋਇਆ ਸੋਚਦਾ ਹੈ ਕਿ ਇਹ ਕਿੰਨੀ ਮਜ਼ੇਦਾਰ ਜ਼ਿੰਦਗੀ ਹੈ, ਇਹ ਅਸਲ ਜ਼ਿੰਦਗੀ ਹੈ, ਕੋਈ ਚਿੰਤਾ ਨਹੀਂ, ਕੋਈ ਸਮੱਸਿਆ ਨਹੀਂ, ਕੋਈ ਡਰ ਨਹੀਂ। ਉਹ ਸਾਰਾ ਦਿਨ ਅਸਮਾਨ ਵਿੱਚ ਉੱਚਾ ਉੱਡਦਾ ਰਹਿੰਦਾ ਹੈ। ਉਹ ਦੋ ਤੋਂ ਤਿੰਨ ਮਿੰਟਾਂ ਲਈ ਆਪਣੇ ਖੰਭ ਫੜਫੜਾਉਂਦਾ ਹੈ। ਉਸ ਤੋਂ ਬਾਅਦ ਉਹ ਆਪਣੇ ਖੰਭ ਫੜਫੜਾਉਣਾ ਬੰਦ ਕਰ ਦਿੰਦਾ ਹੈ ਤੇ ਲੰਮੇ ਸਮੇਂ ਤੱਕ ਹਵਾ ਵਿੱਚ ਤੈਰਦਾ ਰਹਿੰਦਾ ਹੈ। ਇਸ ਤਰ੍ਹਾਂ ਹਵਾ ਵਿੱਚ ਤੈਰਦੇ ਹੋਏ ਸ਼ਾਮ ਦਾ ਸਮਾਂ ਨੇੜੇ ਆ ਜਾਂਦਾ ਹੈ ਅਤੇ ਉਹ ਸੋਚਦਾ ਹੈ ਕਿ ਮੇਰੇ ਕੋਲ ਵੀ ਰਹਿਣ ਲਈ ਕੋਈ ਜਗ੍ਹਾ ਹੋਣੀ ਚਾਹੀਦੀ ਹੈ ਜਿੱਥੇ ਮੈਂ ਰਾਤ ਨੂੰ ਆਰਾਮ ਕਰ ਸਕਾਂ।
ਇਸ ਲਈ ਇਹ ਸੋਚ ਕੇ ਉਸਨੇ ਲੱਕੜ ਦੇ ਛੋਟੇ-ਛੋਟੇ ਟੁਕੜੇ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ ਅਤੇ ਇੱਕ ਉੱਚੇ ਦਰਖਤ 'ਤੇ ਆਪਣਾ ਆਲ੍ਹਣਾ ਬਣਾਉਣਾ ਸ਼ੁਰੂ ਕਰ ਦਿੱਤਾ। ਇੱਕ ਇੱਕ ਕਰਕੇ ਲੱਕੜਾਂ ਇਕੱਠੀਆਂ ਕਰਕੇ ਉਹ ਆਪਣੇ ਲਈ ਇੱਕ ਸੁੰਦਰ ਆਲ੍ਹਣਾ ਬਣਾਉਂਦਾ ਹੈ ਅਤੇ ਰਾਤ ਨੂੰ ਉਸ ਵਿੱਚ ਸੌਂਦਾ ਹੈ ਅਤੇ ਸੋਚਦਾ ਹੈ ਕਿ ਉਹ ਸਵੇਰੇ ਸ਼ਿਕਾਰ ਕਰੇਗਾ ਅਤੇ ਫਿਰ ਦੁਬਾਰਾ ਮੌਜ ਮਸਤੀ ਕਰੇਗਾ, ਖੁੱਲ੍ਹੀ ਹਵਾ ਵਿੱਚ ਉੱਡੇਗਾ। ਸਵੇਰ ਹੁੰਦੇ ਹੀ ਉਹ ਸ਼ਿਕਾਰ ਦੀ ਭਾਲ ਵਿੱਚ ਨਿਕਲ ਪੈਂਦਾ ਹੈ। ਸ਼ਿਕਾਰ ਦੀ ਭਾਲ ਕਰਦਾ ਰਹਿੰਦਾ ਹੈ, ਪਰ ਉਸਨੂੰ ਕੋਈ ਸ਼ਿਕਾਰ ਨਹੀਂ ਮਿਲਦਾ। ਫਿਰ ਨੇੜੇ ਹੀ ਇੱਕ ਜੰਗਲ ਵਿੱਚ ਜਾਂਦਾ ਹੈ, ਇਹ ਸੋਚ ਕੇ ਕਿ ਉੱਥੇ ਹੀ ਕੋਈ ਸ਼ਿਕਾਰ ਮਿਲੇਗਾ। ਜਿਵੇਂ ਹੀ ਉਹ ਜੰਗਲ ਦੇ ਉੱਪਰ ਉੱਡਦਾ ਹੈ, ਸ਼ਿਕਾਰ ਦੀ ਭਾਲ ਕਰਦਾ ਹੈ, ਪਰ ਉਸਨੂੰ ਉੱਥੇ ਕੋਈ ਸ਼ਿਕਾਰ ਨਹੀਂ ਮਿਲਦਾ। ਜਿਵੇਂ ਜਿਵੇਂ ਸ਼ਾਮ ਦਾ ਸਮਾਂ ਨੇੜੇ ਆਉਂਦਾ ਹੈ, ਉਹ ਨਿਰਾਸ਼ ਹੋ ਕੇ ਆਪਣੇ ਆਲ੍ਹਣੇ ਵੱਲ ਵਾਪਿਸ ਆਉਂਦਾ ਹੈ ਅਤੇ ਰਸਤੇ ਵਿੱਚ ਥੱਕ ਜਾਂਦਾ ਹੈ ਅਤੇ ਦਰਖਤ ਦੇ ਉੱਪਰ ਬੈਠ ਜਾਂਦਾ ਹੈ। ਜਦੋਂ ਉਹ ਉਸ ਦਰਖਤ ਦੇ ਉੱਪਰ ਬੈਠਾ ਸੀ ਤਾਂ ਉਸ ਦੀ ਨਜ਼ਰ ਇੱਕ ਬਿਮਾਰ ਪੰਛੀ 'ਤੇ ਪਈ। ਉਹ ਤੁਰੰਤ ਜਾ ਕੇ ਉਸ ਨੂੰ ਫੜ ਲੈਂਦਾ ਹੈ। ਉਹ ਉਸ ਦੇ ਖੰਭ ਕੱਢਦਾ ਹੈ ਤੇ ਉਹਨਾਂ ਨੂੰ ਵੱਖ ਕਰਦਾ ਹੈ ਤੇ ਉਸ ਨੂੰ ਖਾ ਜਾਂਦਾ ਹੈ। ਉਸ ਪੰਛੀ ਨੂੰ ਖਾਣ ਤੋਂ ਬਾਅਦ ਉਹ ਆਪਣੇ ਆਲ੍ਹਣੇ ਵੱਲ ਉੱਡਦਾ ਹੈ ਤੇ ਰਸਤੇ ਵਿੱਚ ਉਸ ਨੂੰ ਲੱਗਦਾ ਹੈ ਕਿ ਭਾਵੇਂ ਇਹ ਇੱਕ ਬਿਮਾਰ ਪੰਛੀ ਸੀ, ਪਰ ਘੱਟੋ ਘੱਟ ਉਸ ਨੂੰ ਖਾਣ ਲਈ ਕੁਝ ਤਾਂ ਮਿਲਿਆ। ਉਹ ਆਪਣੇ ਆਲ੍ਹਣੇ ਵਿੱਚ ਪਹੁੰਚਦਾ ਹੈ ਅਤੇ ਆਰਾਮ ਕਰਦਾ ਹੈ ਤੇ ਸਵੇਰ ਦੀ ਰੋਸ਼ਨੀ ਹੁੰਦਿਆਂ ਹੀ ਆਪਣੇ ਸ਼ਿਕਾਰ ਦੀ ਭਾਲ ਵਿੱਚ ਹਵਾ ਵਿੱਚ ਉੱਡਦਾ ਰਹਿੰਦਾ ਹੈ, ਪਰ ਫਿਰ ਉਸ ਨੂੰ ਕੋਈ ਸ਼ਿਕਾਰ ਨਹੀਂ ਮਿਲਦਾ। ਬਹੁਤ ਸਮਾਂ ਬੀਤ ਜਾਂਦਾ ਹੈ। ਉਹ ਉਚਾਈਆਂ 'ਤੇ ਜਾਂਦਾ ਹੈ ਅਤੇ ਆਪਣੀਆਂ ਤਿੱਖੀਆਂ ਅੱਖਾਂ ਨਾਲ ਆਪਣੇ ਸ਼ਿਕਾਰ ਨੂੰ ਲੱਭਣ ਦੀ ਪੂਰੀ ਕੋਸ਼ਿਸ਼ ਕਰਦਾ ਹੈ, ਪਰ ਉਸ ਨੂੰ ਕੋਈ ਸ਼ਿਕਾਰ ਨਹੀਂ ਦਿਖਾਈ ਦਿੰਦਾ। ਫਿਰ ਉਹ ਨੇੜਲੇ ਜੰਗਲ ਵੱਲ ਜਾਂਦਾ ਹੈ, ਪਰ ਉਸ ਨੂੰ ਉੱਥੇ ਵੀ ਕੋਈ ਸ਼ਿਕਾਰ ਨਹੀਂ ਮਿਲਦਾ। ਇਸ ਤਰ੍ਹਾਂ ਸਾਰਾ ਦਿਨ ਉੱਡਣ ਤੋਂ ਬਾਅਦ ਜਦੋਂ ਸ਼ਾਮ ਦਾ ਸਮਾਂ ਨੇੜੇ ਆਉਂਦਾ ਹੈ ਤਾਂ ਉਹ ਨਿਰਾਸ਼ ਹੋ ਜਾਂਦਾ ਹੈ ਤੇ ਵਾਪਿਸ ਪਰਤਣਾ ਸ਼ੁਰੂ ਕਰ ਦਿੰਦਾ ਹੈ ਅਤੇ ਰਸਤੇ ਵਿੱਚ ਇੱਕ ਦਰਖਤ 'ਤੇ ਬੈਠ ਜਾਂਦਾ ਹੈ। ਉਹ ਸੋਚਦਾ ਹੈ ਕਿ ਸ਼ਾਇਦ ਅੱਜ ਕੋਈ ਪੰਛੀ ਬਿਮਾਰ ਫਿਰ ਦੁਬਾਰਾ ਮੇਰਾ ਇੰਤਜ਼ਾਰ ਕਰ ਰਿਹਾ ਹੈ, ਪਰ ਕਿਸਮਤ ਹਰ ਵੇਲੇ ਦਿਆਲੂ ਨਹੀਂ ਹੁੰਦੀ ਤੇ ਉਸ ਨੂੰ ਕੋਈ ਬਿਮਾਰ ਪੰਛੀ ਨਹੀਂ ਮਿਲਦਾ। ਥੱਕਿਆ ਹੋਇਆ ਉਹ ਆਪਣੇ ਆਲ੍ਹਣੇ ਵੱਲ ਵਾਪਿਸ ਤੁਰਨਾ ਸ਼ੁਰੂ ਕਰ ਦਿੰਦਾ ਹੈ ਅਤੇ ਉੱਥੇ ਪਹੁੰਚਣ ਤੋਂ ਬਾਅਦ ਉਹ ਭੁੱਖਾ ਅਤੇ ਪਿਆਸਾ ਸੌਂ ਜਾਂਦਾ ਹੈ, ਇਹ ਸੋਚ ਕੇ ਕਿ ਕੱਲ੍ਹ ਸਵੇਰੇ ਇੱਕ ਵੱਡਾ ਸ਼ਿਕਾਰ ਫੜੇਗਾ ਅਤੇ ਉਸ ਅੱਜ ਦੀ ਵੀ ਭੁੱਖ ਮਿਟਾ ਦੇਵੇਗਾ। ਉਹ ਰਾਤ ਨੂੰ ਆਪਣੇ ਆਲ੍ਹਣੇ ਵਿੱਚ ਸੌਂਦਾ ਹੈ। ਉਹ ਡੂੰਘੀ ਨੀਂਦ ਵਿੱਚ ਹੁੰਦਾ ਹੈ ਕਿ ਅਚਾਨਕ ਇੱਕ ਭਿਆਨਕ ਤੂਫਾਨ ਆਉਂਦਾ ਹੈ। ਉਸ ਤੂਫਾਨ ਦੀ ਹਵਾ ਇੰਨੀ ਤੇਜ਼ ਹੁੰਦੀ ਹੈ ਕਿ ਉਹ ਉਸ ਦੇ ਆਲ੍ਹਣੇ ਨੂੰ ਇੱਕ ਥਾਂ ਤੋਂ ਉਡਾ ਕੇ ਦੂਜੀ ਥਾਂ 'ਤੇ ਸੁੱਟ ਦਿੰਦੀ ਹੈ। ਜਿੱਥੇ ਉਹ ਡਿੱਗਦਾ ਹੈ, ਉੱਥੇ ਲੱਕੜ ਦਾ ਇੱਕ ਤਿੱਖਾ ਟੁਕੜਾ ਪਿਆ ਹੁੰਦਾ ਹੈ, ਜੋ ਉਸਦੇ ਪੰਜੇ ਦੇ ਅੰਦਰ ਧੱਸ ਜਾਂਦਾ ਹੈ ਤੇ ਉਸ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੰਦਾ ਹੈ।
ਤੂਫਾਨ ਰੁਕਣ ਤੋਂ ਬਾਅਦ ਮੀਂਹ ਪੈਣਾ ਸ਼ੁਰੂ ਹੋ ਜਾਂਦਾ ਹੈ। ਭਾਰੀ ਮੀਂਹ ਕਾਰਨ ਉਹ ਦਰੱਖਤ ਹੇਠ ਲੁਕਿਆ ਰਹਿੰਦਾ ਹੈ, ਪਰ ਉਹ ਆਪਣੀ ਰਾਤ ਬਹੁਤ ਮੁਸ਼ਕਿਲ ਨਾਲ ਬਿਤਾਉਂਦਾ ਹੈ। ਜਦੋਂ ਸਵੇਰ ਹੁੰਦੀ ਹੈ ਤਾਂ ਮੀਂਹ ਰੁਕ ਜਾਂਦਾ ਹੈ। ਜਿਵੇਂ ਹੀ ਮੀਂਹ ਰੁਕਦਾ ਹੈ, ਚਾਰੇ ਪਾਸੇ ਖੁਸ਼ੀ ਛਾ ਜਾਂਦੀ ਹੈ, ਚਾਰੇ ਪਾਸੇ ਹਰਿਆਲੀ ਹੁੰਦੀ ਹੈ, ਨਦੀਆਂ ਅਤੇ ਝਰਨੇ ਤੇਜ਼ੀ ਨਾਲ ਵਹਿਣ ਲੱਗ ਪੈਂਦੇ ਹਨ। ਸਭ ਕੁਝ ਫਿਰ ਤੋਂ ਪਹਿਲਾਂ ਵਰਗਾ ਹੋ ਜਾਂਦਾ ਹੈ। ਪਰ ਇਹ ਬਾਜ ਹੁਣ ਪਹਿਲਾਂ ਵਰਗਾ ਨਹੀਂ ਰਿਹਾ। ਉਸ ਦੀ ਲੱਤ ਬੁਰੀ ਤਰ੍ਹਾਂ ਜ਼ਖਮੀ ਹੁੰਦੀ ਹੈ। ਲੱਕੜੀ ਉਸ ਦੇ ਪੰਜੇ ਵਿੱਚ ਫਸ ਜਾਣ ਕਾਰਨ ਉਸ ਦਾ ਪੰਜਾ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਸੀ। ਉਹ ਸ਼ਿਕਾਰ ਦੀ ਭਾਲ ਵਿੱਚ ਥੋੜ੍ਹਾ ਜਿਹਾ ਉੱਡਦਾ ਹੈ, ਇਸ ਉਮੀਦ ਵਿੱਚ ਕਿ ਕਿਤੇ ਕੋਈ ਬਿਮਾਰ ਪੰਛੀ ਮਿਲ ਜਾਵੇਗਾ, ਪਰ ਕੋਈ ਬਿਮਾਰ ਪੰਛੀ ਵਾਰ-ਵਾਰ ਕਿੱਥੇ ਲੱਭ ਸਕਦਾ ਸੀ। ਉਹ ਬਹੁਤ ਦੇਰ ਤੱਕ ਉੱਡਦਾ ਰਹਿੰਦਾ ਹੈ, ਪਰ ਫਿਰ ਭੁੱਖ ਅਤੇ ਦਰਦ ਤੋਂ ਥੱਕਿਆ ਹੋਇਆ ਆ ਕੇ ਇੱਕ ਦਰੱਖਤ 'ਤੇ ਬੈਠ ਜਾਂਦਾ ਹੈ। ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਇੱਥੇ ਇੱਕ ਹੋਰ ਮੁਸੀਬਤ ਉਸ ਦੀ ਉਡੀਕ ਕਰ ਰਹੀ ਹੈ, ਅਤੇ ਉਹ ਮੁਸੀਬਤ ਇਹ ਸੀ ਕਿ ਇੱਕ ਕਾਵਾਂ ਦੇ ਝੁੰਡ ਨੇ ਉਸ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਉਹ ਉਸ ਉੱਤੇ ਆ ਕੇ ਬੈਠ ਜਾਂਦੇ ਹਨ ਅਤੇ ਉਹ ਉਸ ਦੇ ਜ਼ਖਮਾਂ ਨੂੰ ਚੁਭਣਾ ਸ਼ੁਰੂ ਕਰ ਦਿੰਦੇ ਹਨ। ਉਹ ਬਾਜ ਉਹਨਾਂ ਤੋਂ ਬਚਣ ਲਈ ਥੋੜ੍ਹਾ ਜਿਹਾ ਉੱਡਦਾ ਹੈ ਤੇ ਫਿਰ ਜਾ ਕੇ ਬੈਠ ਜਾਂਦਾ ਹੈ। ਉਹ ਉਹਨਾਂ ਤੋਂ ਛੁਟਕਾਰਾ ਪਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਫਿਰ ਥੋੜ੍ਹੀ ਦੂਰੀ 'ਤੇ ਉੱਡ ਜਾਂਦਾ ਹੈ, ਪਰ ਉਹ ਉਸ ਦਾ ਪਿੱਛਾ ਛੱਡਣਾ ਬੰਦ ਨਹੀਂ ਕਰਦੇ ਅਤੇ ਵਾਰ-ਵਾਰ ਉਸ ਦੇ ਨੇੜੇ ਆਉਂਦੇ ਤੇ ਉਸ ਨੂੰ ਤੰਗ ਕਰਦੇ। ਪਰ ਫਿਰ ਬਾਜ ਵੀ ਉਹਨਾਂ ਨਾਲ ਇੱਕ ਖੇਡ ਖੇਡਦਾ ਹੈ। ਜਦੋਂ ਕਾਵਾਂ ਦਾ ਝੁੰਡ ਬਾਜ ਨੂੰ ਤੰਗ ਕਰਦਾ ਹੈ ਤੇ ਉਹਨਾਂ ਦਾ ਪਿੱਛਾ ਕਰਨਾ ਬੰਦ ਨਹੀਂ ਕਰਦਾ, ਤਾਂ ਬਾਜ ਸਿੱਧੀ ਹਵਾ ਵਿੱਚ ਉੱਡਣਾ ਸ਼ੁਰੂ ਕਰ ਦਿੰਦਾ ਹੈ। ਕਾਂ ਵੀ ਉਸ ਦੇ ਪਿੱਛੇ ਉੱਡਦੇ ਹਨ, ਪਰ ਉਸ ਸਮੇਂ ਲਈ ਉੱਡਣ ਤੋਂ ਬਾਅਦ ਕਾਂ ਅਜਿਹੀ ਉਚਾਈ 'ਤੇ ਪਹੁੰਚ ਜਾਂਦੇ ਹਨ ਜਿੱਥੇ ਉਹਨਾਂ ਨੂੰ ਆਕਸੀਜਨ ਠੀਕ ਤਰ੍ਹਾਂ ਨਹੀਂ ਮਿਲਦੀ ਤੇ ਉਹਨਾਂ ਦਾ ਦਮ ਘੁੱਟਣ ਲੱਗ ਪੈਂਦਾ ਹੈ ਤੇ ਸਾਹ ਰੁਕ ਜਾਂਦਾ ਹੈ ਤੇ ਉਹ ਉੱਥੇ ਉੱਪਰ ਨਹੀਂ ਜਾ ਸਕਦੇ। ਪਰ ਉਹ ਬਾਜ ਉੱਪਰ ਜਾਣਾ ਜਾਰੀ ਰੱਖਦਾ ਹੈ। ਇਸ ਤਰ੍ਹਾਂ ਬਾਜ ਉਹਨਾਂ ਤੋਂ ਛੁਟਕਾਰਾ ਪਾ ਲੈਂਦਾ ਹੈ। ਇਸ ਲਈ ਉਹ ਉੱਡਦਾ ਹੈ ਤੇ ਥੋੜ੍ਹੀ ਦੂਰ ਤੇ ਜਾ ਦੂਰੀ 'ਤੇ ਜਾ ਕੇ ਬੈਠ ਜਾਂਦਾ ਹੈ। ਇੱਕ ਹੋਰ ਦਿਨ ਬੀਤ ਜਾਂਦਾ ਹੈ, ਪਰ ਇਸ ਬਾਜ ਬਾਜ ਦੀ ਹਾਲਤ ਵਿੱਚ ਕੋਈ ਸੁਧਾਰ ਨਹੀਂ ਹੋਇਆ। ਉਹ ਬਦ ਤੋਂ ਬਦਤਰ ਹੁੰਦੀ ਜਾ ਰਹੀ ਸੀ। ਚੌਥੇ ਦਿਨ ਜਦੋਂ ਉਹ ਪੂਰੀ ਤਰ੍ਹਾਂ ਜ਼ਖਮੀ ਹੋਣ ਵਾਲਾ ਹੁੰਦਾ ਹੈ ਤਾਂ ਉਸ ਦੇ ਅੰਦਰ ਕੋਈ ਤਾਕਤ ਨਹੀਂ ਬਚਦੀ ਅਤੇ ਉਸ ਦਾ ਸਰੀਰ ਉਸ ਨੂੰ ਛੱਡਣਾ ਸ਼ੁਰੂ ਕਰ ਦਿੰਦਾ ਹੈ। ਇਸ ਲਈ ਉਹ ਕਿਸੇ ਤਰ੍ਹਾਂ ਉੱਡ ਕੇ ਨੇੜੇ ਦੇ ਇੱਕ ਮਨੁੱਖੀ ਹਸਪਤਾਲ ਵਿੱਚ ਪਹੁੰਚ ਜਾਂਦਾ ਹੈ ਤੇ ਉਸ ਦੀ ਛੱਤ 'ਤੇ ਬੈਠਦਾ ਹੈ ਤੇ ਉੱਥੇ ਆਉਂਦੇ ਜਾਂਦੇ ਮਰੀਜ਼ਾਂ ਨੂੰ ਦੇਖਦਾ ਹੈ ਅਤੇ ਆਪਣੇ ਆਪ ਨੂੰ ਕਹਿੰਦਾ ਹੈ ਕਿ ਕਾਸ਼ ਅੱਜ ਮੈਂ ਇਨਸਾਨ ਹੁੰਦਾ ਤਾਂ ਮੇਰਾ ਹਸਪਤਾਲ ਤੋਂ ਇੰਨੀਆਂ ਛੋਟੀਆਂ ਸੱਟਾਂ ਦਾ ਇਲਾਜ ਕਰਵਾਇਆ ਜਾਂਦਾ, ਜਾਂ ਮੈਂ ਕਿਸੇ ਨੂੰ ਦੱਸ ਸਕਦਾ ਕਿ ਮੈਨੂੰ ਭੁੱਖ ਲੱਗੀ ਹੈ ਅਤੇ ਮੈਂ ਪਰੇਸ਼ਾਨ ਹਾਂ। ਪਰ ਅੱਜ ਮੈਂ ਇੰਨਾ ਗੂੰਗਾ ਪੰਛੀ ਹਾਂ ਕਿ ਮੈਂ ਕਿਸੇ ਨੂੰ ਕੁਝ ਨਹੀਂ ਕਹਿ ਸਕਦਾ। ਮੈਂ ਆਪਣਾ ਦੁੱਖ ਕਿਸੇ ਨੂੰ ਨਹੀਂ ਦੱਸ ਸਕਦਾ, ਕਿਸੇ ਤੋਂ ਮਦਦ ਨਹੀਂ ਮੰਗ ਸਕਦਾ। ਇਸ ਬਾਰੇ ਸੋਚਦੇ ਸੋਚਦੇ ਉਹ ਉਸ ਛੱਤ 'ਤੇ ਮਰ ਜਾਂਦਾ ਹੈ।
ਤੇ ਨਾਲ ਹੀ ਸਾਨੂੰ ਸਿਖਾਉਂਦਾ ਹੈ ਕਿ ਤੁਸੀਂ ਜੋ ਵੀ ਹੋ ਉਸ ਤੋਂ ਖੁਸ਼ ਰਹੋ ਅਤੇ ਇਸ ਵਿੱਚ ਬਿਹਤਰ ਕਰਨ ਦੀ ਕੋਸ਼ਿਸ਼ ਕਰਦੇ ਰਹੋ। ਇਸ ਗੱਲ ਦੀ ਚਿੰਤਾ ਕਦੇ ਨਾ ਕਰੋ ਕਿ ਕਾਸ਼ ਮੈਂ ਇਸ ਤਰ੍ਹਾਂ ਦਾ ਹੁੰਦਾ, ਕਾਸ਼ ਮੈਂ ਇਹ ਬਣ ਸਕਦਾ। ਤੁਹਾਨੂੰ ਹਮੇਸ਼ਾ ਆਪਣਾ ਸਭ ਤੋਂ ਵਧੀਆ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਜਿਸ ਤਰੀਕੇ ਨਾਲ ਤੁਹਾਨੂੰ ਬਣਾਇਆ ਗਿਆ ਹੈ। ਧੰਨਵਾਦ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਏਗੀ ਤੇ ਤੁਸੀਂ ਇਸ ਕਹਾਣੀ ਨੂੰ ਜ਼ਰੂਰ ਬੜੇ ਦਿਲਚਸਪ ਤਰੀਕੇ ਨਾਲ ਸੁਣਿਆ ਹੋਵੇਗਾ। ਮੈਂ ਉਮੀਦ ਕਰਦੀ ਹਾਂ ਕਿ ਇਸ ਤੁਸੀਂ ਕਹਾਣੀ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰੋਗੇ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਇੱਕ ਤੁਹਾਡਾ ਇੱਕ ਸਬਸਕ੍ਰਾਈਬ ਇਸ ਤੋਂ ਵੀ ਵਧੀਆ ਕੰਟੈਂਟ ਬਣਾਉਣ ਲਈ ਮੋਟੀਵੇਟ ਕਰਦਾ ਹੈ ਤੇ ਤੁਹਾਨੂੰ ਇਸ ਚੈਨਲ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।